ਸੱਠ ਲੱਖ ਦੀ ਫਿਰੌਤੀ ਮੰਗਣ ਵਾਲਾ ਗੈਂਗਸਟਰ ਅਰਸ਼ ਡਾਲਾ ਦੇ ਨਾਂ ਤੇ ਮੰਗਦਾ ਸੀ ਫਿਰੌਤੀ, ਚਾਰ ਦੋਸ਼ੀ ਕੀਤੇ ਗ੍ਰਿਫਤਾਰ। ਜੀ ਹਾਂ, ਦੱਸ ਦਈਏ ਕਿ ਮਾਮਲਾ ਮੋਗਾ 'ਚ ਕੱਪੜਾ ਵਪਾਰੀ ਦੇ ਨਾਲ ਹੈ, ਜੋ ਚਾਰ ਮੁਲਜ਼ਮਾਂ ਨੇ ਸੱਠ ਲੱਖ ਰੁਪਏ ਉਸ ਤੋਂ ਮੰਗੇ ਨੇ ਤੇ ਗੈਂਗਸਟਰ ਅਰਸ਼ ਡਾਲਾ ਦੇ ਨਾਂ ਤੇ ਉਹ ਅ, ਜਿਹੜੇ ਨੇ ਫਿਰੌਤੀ ਮੰਗੀ ਗਈ ਸੀ। ਤੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਪੀਡੀ ਬਾਲ ਕ੍ਰਿਸ਼ਨ ਸਿੰਗਲਾ ਨੇ ਦੱਸਿਆ ਕਿ ਚਾਰ ਮੁਲਜ਼ਮਾਂ ਨੇ ਮੋਗਾ ਦੇ ਇੱਕ ਕੱਪੜੇ ਵਪਾਰੀ ਨੂੰ ਜਾਨੋਂ ਮਾਰਨ ਦੀ ਧਮਕੀ ਦੇ ਕੇ ਸੱਠ ਲੱਖ ਰੁਪਏ ਦੀ ਮੰਗ ਕੀਤੀ ਸੀ। ਤਾਂ ਗ੍ਰਿਫਤਾਰ ਕੀਤੇ ਹੋਏ ਗੈਂਗਸਟਰ ਅਰਸ਼ ਡਾਲਾ ਦੇ ਨਾਂ ਤੇ ਧਮਕੀ ਦਿੱਤੀ ਗਈ ਸੀ ਤੇ ਜਿਸ ਤੋਂ ਬਾਅਦ ਇਹਨਾਂ ਦੇ ਨਾਂ ਸਿਮਰਨਜੀਤ ਸਿੰਘ, ਕਰਨ ਕੁਮਾਰ, ਸੰਦੀਪ ਸਿੰਘ, ਸੋਨੂ ਕੁਮਾਰ ਹਨ। ਤੇ ਨਾਲ ਦੇ ਨਾਲ ਦੀ ਇਹ ਵੀ ਦੱਸਿਆ ਗਿਆ ਕਿ ਪਹਿਲਾਂ ਵੀ ਇਹਨਾਂ ਦੇ ਉੱਤੇ ਕੇਸ ਜਿਹੜੇ ਨੇ ਦਰਜ ਨੇ। ਉੱਥੇ ਹੀ ਕੁਝ ਦਿਨ ਪਹਿਲਾਂ ਮੋਬਾਈਲ ਫੋਨ ਚੋਰੀ ਕਰ ਲਿੱਤਾ ਗਿਆ ਸੀ, ਇਹਨਾਂ ਕੋਲ ਪੈਸੇ ਦੀ ਮੰਗ ਕੀਤੀ ਗਈ ਸੀ ਤੇ ਗ੍ਰਿਫਤਾਰ ਕਰਕੇ ਕੇਸ ਦਰਜ ਕਰ ਲਿਆ। ਇਸ ਮਾਮਲੇ 'ਚ ਹੋਰ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਅੱਜ ਮੋਗਾ ਪੁਲਿਸ ਵੱਲੋਂ ਅਸੀਂ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈਗਾ, ਜਿਨ੍ਹਾਂ ਵੱਲੋਂ ਇੱਕ ਜੋ ਕੱਪੜੇ ਦਾ ਵਪਾਰੀ ਸੀ, ਉਸ ਉਸ ਤੋਂ ਸੱਠ ਲੱਖ ਦੀ ਇਹਨਾਂ ਨੇ ਰੰਗਦਾਰੀ ਮੰਗੀ ਸੀ। ਉਸ ਵੱਲੋਂ ਮੋਗਾ ਪੁਲਿਸ ਨੇ D S P city, S H O city ਨੇ ਬੜੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਇਹਨਾਂ ਨੂੰ ਚਾਰਾਂ ਜਿਹੜਾ ਗੈਂਗ ਹੈਗਾ ਸੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਕੋਲੋਂ ਜਿਹੜਾ ਮੋਬਾਈਲ ਸੀ ਉਹ ਅਸੀਂ ਰਿਕਵਰ ਕੀਤਾ ਹੈਗਾ। ਇਹ ਜਿਹੜਾ ਇਹਨਾਂ ਵੱਲੋਂ ਇੱਕ ਮ- ਸਿਮਰਨਜੀਤ, ਕਰਨ, ਸੰਦੀਪ ਤੇ ਸੋਨੂ, ਇਹ ਅਸੀਂ ਚਾਰ ਬੰਦੇ ਗ੍ਰਿਫਤਾਰ ਕੀਤੇ ਹੈ। ਇਹਨਾਂ 'ਚੋਂ ਸਿਮਰਨਜੀਤ ਸਿੰਘ ਸੀ, ਇਹ ਪਹਿਲਾਂ ਇਹਨਾਂ ਦੀ ਦੁਕਾਨ ਤੇ ਕੰਮ ਕਰਦਾ ਹੁੰਦਾ ਸੀ ਤੇ ਇਸ ਨੂੰ ਇਹਨਾਂ ਦੇ ਬਾਰੇ ਸਾਰਾ ਕੁਝ ਪਤਾ ਸੀ ਤੇ ਇਸ ਨੇ ਹੀ ਇਹ ਸਾਰੀ ਮਾਸਟਰਮਾਈਂਡ ਸੀ, ਇਸ ਨੇ ਇਹ ਸਾਰੀ ਜਿਹੜੀ ਹੈਗੀ ਹੈ ਪਲਾਨ ਬਣਾਇਆ ਹੈਗਾ ਤੇ ਇਹਨਾਂ ਨੂੰ ਕਾਲ ਕਰਵਾਈ ਹੈਗੀ। ਇਸ ਵਿੱਚੋਂ ਇਹਨਾਂ ਨੇ ਸੰਦੀਪ ਕੁਮਾਰ ਜਿਹੜਾ ਸਿੱਪਾ ਹੈਗਾ, ਉਸ ਤੋਂ ਇਹਨਾਂ ਨੇ ਇੱਕ ਸਿਮ ਲਿਆ ਸੀ, ਜੋ ਸਿਮ ਜਸਵੀਰ ਕੌਰ ਦੇ ਨਾਮ ਤੇ ਸੀ। ਉਹ ਸਾਨੂੰ ਹੁਣ ਜੋ ਇਨਵੈਸਟੀਗੇਸ਼ਨ 'ਚ ਪਤਾ ਲੱਗਦਾ ਪਿਆ, ਉਹ ਵੀ ਇੱਕ ਜਿਹੜਾ ਮੋਬਾਈਲ ਸੀ ਉਹ ਇਹਨਾਂ ਨੇ ਛੇ ਮਹੀਨੇ ਪਹਿਲਾਂ ਖੋਇਆ ਮੋਬਾਈਲ ਸੀ ਕਿਸੇ ਦਾ ਤੇ ਉਹਨਾਂ ਉਹ ਸਿਮ ਇਹਨਾਂ ਨੇ ਇਸ ਇਸ ਵਾਰਦਾਤ ਵਿੱਚ ਯੂਜ਼ ਕੀਤਾ ਹੈਗਾ। ਤੇ ਇਸ ਵਿੱਚ ਜੋ ਕਰਨ ਕੁਮਾਰ ਹੈਗਾ, ਅ, ਕਰਨ, ਸੰਦੀਪ ਤੇ ਸੋਨੂ, ਇਹਨਾਂ ਤਿੰਨਾਂ ਨੇ ਕਾਲ ਕੀਤੀ ਸੀ ਇਕੱਠੇ ਬਣ ਕੇ ਤੇ ਸੰਦੀਪ ਕੁਮਾਰ ਨੇ ਮੋਬਾਈਲ ਇਹਨਾਂ ਨੂੰ ਸਿਮ ਦਿੱਤਾ ਸੀ ਤੇ ਕਰਨ ਕੁਮਾਰ ਉੱਪਰ ਪਹਿਲਾਂ ਵੀ ਇੱਕ ਜਿਹੜਾ ਹੈਗਾ ਐਫ ਆਈ ਆਰ ਰਜਿਸਟਰਡ ਹੋਈ ਹੋਈ ਹੈਗੀ ਹੈ।
ਇਹ ਆਪਣੇ ਨੰਬਰ ਤੇ ਕੀਤਾ ਸੀਗਾ ਜਾਂ ਵਿਦੇਸ਼ੀ ਕਿਸੇ ਨੰਬਰ ਤੋਂ?
ਨਹੀਂ, ਇਹਨਾਂ ਨੇ ਨਾਰਮਲ ਇੱਥੋਂ ਕਿਸੇ ਜਿਹੜਾ ਤੁਹਾਨੂੰ ਦੱਸਿਆ ਨਾ ਖੋਇਆ ਨੰਬਰ ਸੀ ਜਿਹੜਾ ਇਹ ਮੋਬਾਈਲ ਸੀ, ਉਸ ਤੋਂ ਇਹਨਾਂ ਨੇ ਸਿੰਪਲ ਕਾਲ, ਡਾਇਰੈਕਟ ਕਾਲ ਕੀਤੀ ਸੀ।
ਸਰ, ਇਹ ਲਿੰਕ 'ਚ ਕਿਵੇਂ ਆਏ ਇੱਕ ਦੂਜੇ ਦੇ?
ਨਹੀਂ, ਇਹ ਇੱਕ ਪਹਿਲਾਂ ਯਾਰ ਦੋਸਤ ਨੇ, ਪਿੱਛੇ ਯੂਪੀ ਦੇ ਦੋ, ਦੋ ਬੰਦੇ ਯੂਪੀ ਦੇ ਰਹਿਣ ਵਾਲੇ ਹੈਗੇ ਨੇ ਤੇ ਇੱਥੋਂ ਹੀ ਜੋ ਮੋਗੇ ਦੇ ਕੰਮਕਾਜ ਕਰਦੇ ਨੇ ਤੇ ਇੱਕ ਦੂਜੇ ਦੇ ਯਾਰ ਦੋਸਤ ਨੇ ਇਹ।
ਇਹ ਕਿਸੇ ਦਾ ਨਾਮ ਲੈ ਕੇ ਰੰਗਦਾਰੀ ਮੰਗੀ ਸੀ?
ਹਾਂ, ਇਹਨਾਂ ਨੇ ਜੋ ਇੱਕ ਮੋਗੇ ਦਾ ਇੱਕ ਅ, ਅਰਸ਼ ਡੱਲਾ ਨਾਮ ਦਾ ਜਿਹੜਾ ਗੈਂਗਸਟਰ ਹੈ ਜਾਂ ਜਿਹੜਾ ਅ, ਹੁਣ ਉਹਨਾਂ ਨੂੰ ਅੱਤਵਾਦੀ ਵੀ ਕੋਸ਼ਿਸ਼ ਕਰ ਦਿੱਤਾ ਗਿਆ, ਉਸ ਦੇ ਨਾਮ ਤੇ ਇਹਨਾਂ ਨੇ ਇਹ ਰੰਗਦਾਰੀ ਮੰਗੀ ਸੀ।
ਇਹ ਅਰੈਸਟ ਕਰ ਲਈ ਜਾ ਰਹੇ?
ਇਹ ਹਾਂ, ਚਾਰੇ ਅਸੀਂ ਅਰੈਸਟ ਕਰ ਲਿੱਤੇ ਗਏ ਤੇ ਇਹਨਾਂ ਵੱਲੋਂ ਇੱਕ ਮੋਬਾਈਲ ਫੋਨ ਜਿਹੜਾ ਫੋ- ਵਾਰਦਾਤ 'ਚ ਮੋਬਾਈਲ ਫੋਨ ਸੀ ਵਰਤਿਆ, ਉਹ
ਸਰ, ਚਾਰਾਂ ਦੀ ਉਮਰ ਕਿੰਨੀ ਹੈ?
ਅ, ਚਾਰਾਂ ਦੀ ਉਮਰ ਤਕਰੀਬਨ ਪੱਚੀ ਤੋਂ ਤੀਹ ਸਾਲ ਦੇ ਵਿੱਚ ਹੈਗੇ ਨੇ।
ਹੋਰ ਵੀ ਕੁਝ ਰਿਕਵਰੀ ਹੋਇਆ ਸਰ ਇਹਦੇ 'ਚ?
ਨਹੀਂ, ਹਜੇ ਹਜੇ ਅਸੀਂ ਇਹਨਾਂ ਨੂੰ ਮੋਬਾਈਲ ਫੋਨ ਹੀ ਜਿਹੜਾ ਹੈਗਾ ਉਹ ਰਿਕਵਰ ਕੀਤਾ ਹੈਗਾ। ਬਾਕੀ ਅਸੀਂ ਇਨਵੈਸਟੀਗੇਸ਼ਨ ਕਰਦੇ ਪਏ ਹਾਂ ਤੇ ਪਤਾ ਕਰਦੇ ਪਏ ਹਾਂ ਤੇ ਬਾਕੀ ਜਿਹੜੇ ਕੋਈ ਇੱਕ ਜਿਹੜਾ ਕਰਨ ਹੈਗਾ, ਉਹਦੇ ਉੱਪਰ ਪਹਿਲਾਂ ਵੀ ਇੱਕ ਪਰਚਾ ਰਜਿਸਟਰਡ ਹੈਗਾ ਤੇ ਹੋਰ ਵੀ ਵਾਰਦਾਤਾਂ 'ਚ ਇਹ ਹੋ ਸਕਦੇ ਇਨਵੋਲਵ।
ਕੰਪਲੇਂਟਡ ਵੱਲੋਂ ਕੋਈ ਇਹਨਾਂ ਨੂੰ ਫਿਰੌਤੀ ਦੀ ਜਿਹੜੀ ਰਾਸ਼ੀ ਮੰਗੀ ਗਈ ਸੀ, ਉਹਦੇ ਵਿੱਚ ਕੁਝ ਦੇਣ ਦੀ ਕੋਈ ਹੋ ਗਈ ਸੀਗੀ ਡੀਲ ਪੱਕੀ?
ਨਹੀਂ, ਇਹ ਹਜੇ ਇਹਨਾਂ ਨੇ ਕਾਲਾਂ ਕੀਤੀਆਂ ਸੀ ਇਹਨਾਂ ਨੂੰ ਉੱਥੇ। ਬਾਕੀ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਜਿਹੜਾ ਤੁਸੀਂ ਪੁੱਛਦੇ ਪਏ ਹੈਗੇ ਹੋ, ਤਾਂ ਜਿਹੜੀ ਇਹ ਅਸੀਂ ਪਤਾ ਕਰਾਂਗੇ ਉਹਨਾਂ ਵੱਲੋਂ ਕੀ ਗੱਲਬਾਤ ਹੋਈ ਸੀ। ਤਿੰਨ ਕਾਲ ਜ਼ਰੂਰ ਕੀਤੀਆਂ ਗਈਆਂ ਸੀ।